ਜਿਲਾ ਗੁਰਦਾਸਪੁਰ ਦੇ ਬਲਾਕ ਕਾਦੀਆਂ ਤੇ ਪਿੰਡ ਡੱਲਾ ਦੇ ਸਰਪੰਚ ਮੇਜਰ ਸਿੰਘ ਬੋਪਾਰਾਏ ਦੀ ਪਿੰਡ ਦੇ ਵਿੱਚ ਪੂਰੀ ਬੱਲੇ ਬੱਲੇ ਹੋ ਰਹੀ ਹੈ। ਕਾਰਨ ਇਹ ਹੈ ਕਿ ਮੇਜਰ ਸਿੰਘ ਆਪਣੇ ਕੋਲੋਂ ਲੱਖਾਂ ਰੁਪਏ ਖਰਚ ਕੇ ਜ਼ਰੂਰਤਮੰਦ ਪਰਿਵਾਰਾਂ ਨੂੰ ਪੱਕੇ ਮਕਾਨ ਬਣਾ ਕੇ ਦੇ ਰਿਹਾ। ਪਿੰਡ ਦੇ ਅਪਾਹਿਜ ਜਿੰਦਾ ਦਾ ਕਹਿਣਾ ਹੈ ਕਿ ਉਹ ਤੇ ਉਸ ਦੀ ਪਤਨੀ ਦੋਵੇਂ ਅਪਾਹਿਜ ਹਨ। ਇੱਕ ਦਿਨ ਬਾਰਿਸ਼ ਹੋ ਰਹੀ ਸੀ ਅਤੇ ਸਰਪੰਚ ਮੇਜਰ ਸਿੰਘ ਉੱਥੋਂ ਗੁਜ਼ਰ ਰਿਹਾ ਸੀ। ਜਦੋਂ ਉਸਨੇ ਘਰ ਦੇ ਹਾਲਾਤ ਵੇਖੇ ਤਾਂ ਤੁਰੰਤ ਮਕਾਨ ਬਣਵਾਉਣ ਦਾ ਵਾਅਦਾ ਕੀਤਾ ਤੇ ਸਰਪੰਚ ਨੇ ਵਾਅਦਾ ਪੂਰਾ ਕਰ ਦਿਖਾਇਆ ਤੇ ਹੁਣ ਉਸਦੇ ਕੱਚੇ ਮਕਾਨ ਦੀ ਜਗ੍ਹਾ ਪੱਕਾ ਲੈਂਟਰ ਪੈ ਗਿਆ ਹੈ। ਸਰਪੰਚ ਮੇਜਰ ਸਿੰਘ ਨੇ ਇਸੇ ਤਰ੍ਹਾਂ ਦੋ ਹੋਰ ਪੱਕੇ ਮਕਾਨ ਪਿੰਡ ਦੇ ਜ਼ਰੂਰਤਮੰਦ ਪਰਿਵਾਰਾਂ ਨੂੰ ਬਣਾ ਕੇ ਦਿੱਤੇ ਹਨ ਅਤੇ ਕਹਿੰਦਾ ਹੈ ਕਿ ਪਰਮਾਤਮਾ ਦੀ ਮਿਹਰ ਬਣੀ ਰਹੇ, ਇਹ ਤਾਂ ਇੰਜ ਹੀ ਕੰਮ ਕਰਕੇ ਵਿਖਾਉਂਦਾ ਰਹਾਂਗਾ। ਅਪਾਹਿਜ ਜਿੰਦਾ ਅਤੇ ਇੱਕ ਹੋਰ ਪਿੰਡ ਦੇ ਜੋੜੇ ਮਨਜੀਤ ਕੌਰ ਅਤੇ ਸੁੱਖਾ ਨੇ ਕਿਹਾ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਜਿਨ੍ਹਾਂ ਨੇ ਇਹੋ ਜਿਹੇ ਰੱਬ ਰੂਪੀ ਇਨਸਾਨ ਨੂੰ ਸਾਡੇ ਕੋਲ ਭੇਜਿਆ ਤੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਦਾਂ ਹੀ ਗਰੀਬ ਪਰਿਵਾਰਾਂ ਦੀ ਮਦਦ ਕਰਦਾ ਰਹੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਵਾਂ ਜਿਸ ਪਰਮੇਸ਼ਰ ਨੇ ਸਾਨੂੰ ਇਹ ਦਿਨ ਅੱਜ ਵਿਖਾਲਿਆ ਹੈ। ਸਭ ਤੋਂ ਪਹਿਲਾਂ ਮੈਂ ਭਾਜੀ ਮੇਜਰ ਸਿੰਘ ਜੀ ਬੋਪਾਰਾਏ ਦਾ ਬਹੁਤ ਬਹੁਤ ਧੰਨਵਾਦ, ਇਹਦੇ ਪਰਿਵਾਰ ਦਾ, ਇਹਦੇ ਬੱਚਿਆਂ ਦਾ। ਸਾਡੇ ਜਿਹੜੇ ਕਮਰੇ ਸੀ, ਮੇਰੀ ਫਰਮਾਇਸ਼ ਸੀ, ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ, ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾੜਾ ਹਾਲ ਸੀ। ਅਸੀਂ ਦੋਵੇਂ ਜੀ ਹੈਂਡੀਕੈਪ ਵਾ ਤੇ ਇਹਨਾਂ ਨੂੰ ਮੈਂ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੇਰੇ ਕਮਰੇ ਬਣਾਵਾਂਗੇ। ਇਹ ਜਿਹੜੇ ਕਮਰੇ ਬਣਾਏ ਨੇ, ਇਹਨਾਂ ਨੇ ਕੋਈ ਗ੍ਰਾਂਟ ਦੇ ਵਿੱਚੋਂ ਨਹੀਂ ਬਣਾਏ। ਮੇਜਰ ਸਿੰਘ ਜੀ ਬੋਪਾਰਾਏ ਐ ਨਹੀਂ ਲੰਘਣ ਡਏ ਸੀ, ਬਾਰਿਸ਼ ਹੋਣ ਡਈ ਸੀ ਤੇ ਇਹਨਾਂ ਨੇ ਸਾਡੇ ਵੱਲ ਵੇਖਿਆ ਤੇ ਇਹਨਾਂ ਨੇ ਆਪਣੀ ਪੋਕਟ ਦੇ ਵਿੱਚੋਂ, ਆਪਣੇ ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ। ਤੇ ਇਹਨਾਂ ਨੇ ਮੈਂ ਇਹ ਗੱਲ ਕਹਿੰਦਾ ਰਿਹਾ ਕਿ ਇਹ ਕਹਿੰਦੇ ਸੀ, ਭਾਜੀ ਕਹਿੰਦਾ ਮੈਂ ਬਣਵਾਵਾਂਗਾ। ਅਸੀਂ ਦੋਵੇਂ ਜੀ ਹੈਂਡੀਕੈਪ ਆ, ਬੱਚੇ ਮੇਰੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਦਦ ਕੀਤੀ ਆ। ਪਰ ਪ੍ਰਮਾਤਮਾ ਖੁਦਾ ਇਹਨਾਂ ਤੇ ਮਿਹਰ ਕਰੇ, ਕਿਰਪਾ ਕਰੇ।
ਮੇਰਾ ਨਾਮ ਮਨਜੀਤ ਕੌਰ ਹੈ ਤੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ। ਸਰਪੰਚ ਸਾਹਿਬ ਮੇਜਰ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ। ਸਾਡੇ ਬਾਲਿਆਂ ਵਾਲੇ ਕੋਠੇ ਸੀ, ਟੁੱਟੇ ਹੀ ਬਾਲੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਕੋਲੋਂ ਪੈਸੇ ਲਾ ਕੇ ਸਾਨੂੰ ਇਹਨਾਂ ਨੇ ਮਦਦ ਦਿੱਤੀ ਆ। ਹਾਂਜੀ, ਪਰਮਾਤਮਾ ਨੇ ਕੋਈ ਹੀਲਾ ਵਸੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਤੇ ਸਾਡੀ ਮਦਦ ਕੀਤੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਅਸੀਂ ਸਰਪੰਚ ਸਾਹਿਬ ਦਾ ਤੇ ਆਪਣੇ ਕੋਲੋਂ ਪਾਕਟ ਵਿੱਚੋਂ ਪੈਸੇ ਆਪਣੇ ਚੋਂ ਲਾਏ ਇਹਨਾਂ ਨੇ। ਹਾਂਜੀ, ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਤੇ ਇਹਨਾਂ ਨੂੰ ਰੱਬ ਹੋਰ ਬਰਕਤ ਦੇਵੇ, ਹੋਰਨਾਂ ਦੀ ਵੀ ਮਦਦ ਕਰੇ।
ਮੈਂ ਮੇਜਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਡੱਲਾ, ਬਲਾਕ ਕਾਦੀਆਂ। ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ, ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ। ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ, ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ, ਪਿੰਡ ਡੱਲੇ ਦੇ ਰਹਿਣ ਵਾਲਾ, ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ। ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ। ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ, ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੇ ਕਿ ਅੱਜ ਲੈਂਟਰ ਦੀ ਫੁੱਲ ਬਟਾ ਫੁੱਲ ਤਿਆਰੀ ਆ। ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਤੇ ਜਿਹੜੇ ਸਾਡੀ ਬਾਂਹ ਫੜਦੇ ਆ। ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ।